ਜਾਨ ਸਿੰਘ ਜੀ ਸੱਜਣ ਸਿੰਘ ਨੇ ਕਹਿੰਦੇ ਹੋਏ ਸਾਰੇ ਦਿਨ ਸੱਜਣ ਸਿੰਘ ਨੇ ਬੋਲਿਆ ਲਿਖੀ ਤੇ ਮੇਰਾ ਨਾਮ ਜਾਨ ਸਿੰਘ ਹੈ ਜੀ ਜਾਨ ਸਿੰਘ ਜੀ ਇਸ ਕੰਮ ਤੋਂ ਪਹਿਲਾਂ ਕਿਹੜਾ ਕੰਮ ਕਰਦੇ ਸੀ ਇਸ ਤੋਂ ਪਹਿਲਾਂ ਅਸੀਂ ਮ੍ਰਤੀ ਦੇ ਵਿੱਚ ਰਹੇ ਹਾਂ ਜੀ ਉੱਥੇ ਆਪਣਾ ਕਾਰਾਂ ਪਛਾਣ ਦਾ ਕੰਮ ਹੀ ਡੀਲਾ ਤੱਕ ਤੇ 30 ਸਾਲ ਉੱਥੇ ਕੰਮ ਕੀਤਾ ਉਹ ਕੰਮ ਕਿਉਂ ਛੱਡਤਾ ਤੇ ਇਹ ਕਿਦਾਂ ਸੋਚਿਆ ਨਹੀਂ ਛੱਡਣ ਦੀ ਗੱਲ ਜੀ ਅਜੇ ਵੀ ਹੱਥ ਹੈ ਜੇ પતિ ਜੇ ਸਹਤ પતિ ਜੀ ਤਿੰਨ ਚਾਰ ਭਰਾ ਜੀ ਉੱਥੇ ਹੀ ਹੈ ਸਾਰਾ ਪਰਿਵਾਰ ਹੀ ਉੱਥੇ ਹੈਗੇ ਹਾਂਜੀ ਹਾਂਜੀ ਉਹ ਕੰਮ ਬਹੁਤ ਵਧੀਆ ਹੈ ਜੀ ਇਹ ਪਿੰਡਾਂ ਦਾ ਬਹੁਤ ਵਧੀਆ ਕੰਮ ਹੈਗਾ ਤੇ ਕਮਾਇਆ ਵੀ ਇਕੱਠੀ ਬਣ ਜਾਂਦੀ ਸੀ ਤੇ ਵਧੀਆ ਹੈਗਾ ਗੱਲ ਇਹ ਸੋਚ ਆ ਗਈ ਇਹ ਸੋਚ ਪਿੰਡ ਕੋਲ ਟੋਟਲਾ ਵੀ ਕੰਮ ਕੋਈ ਟਾਬਿਆਂ ਦਾ ਉੱਤੋਂ ਫਿਰ ਮੇਰੇ ਮਨ ਚ ਵੀ ਨਾਲੇ ਲੰਗਰਾਂ ਦਾ ਵੀ ਕੰਮ ਕਰਦੇ ਰਹੇ ਆਪਾਂ ਭਾਬਿਆਂ ਕੋ ਤੇ ਇਹੀ ਵੀ ਨਾਲੇ ਦਾਲ ਹੋ ਗਿਆ ਆਪਣਾ ਚੱਲਦਾ ਰਿਹਾ ਤੇ ਨਾਲੇ ਸੰਗਤ ਦਾ ਚੱਲਦਾ ਰਹੂਗਾ ਤੇ ਹਾਂਜੀ ਪਲੇਰ ਉਹ ਗੱਡੀ ਦੀ ਗੱਦ ਨਾਲ ਆ ਗਈ ਨਹੀਂ ਇਹ ਸਾਡੇ ਗੱਡੀ ਘਰ ਦੀ ਹੈਗੀ ਤੇ ਘਰ ਦੀ ਗੱਡੀ ਤੁਹਾਨੂੰ ਪਤਾ ਘਰ ਦਾ ਆ ਤਾਰ ਦੇਖੋ ਜੀ ਜਿਹਨ ਦਿਨ ਇਹ ਤਾਂ ਆਪਣਾ ਉਹ ਤੋਂ ਇੱਕ ਵਾਰੀ ਭਜਾ ਕੇ ਤੇ ਇੱਥੇ ਨਿਊਟਰਲ ਮਰਜ਼ੀ ਇੱਥੇ ਆ ਜੀਦਾ ਜੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਅਹੀ ਸਵੇਰੇ 10 11 ਵਜੇ ਤੋਂ ਲੈ ਕੇ ਸ਼ਾਮੀ 3 4 4 5 ਵਜੇ ਤੱਕ ਇੱਥੇ ਇਹ ਜੇ ਹੋਏ ਬਾਜੇ ਖਾਣਾ ਫੇ ਲੇਟ ਵੀ ਹੋ ਜੇ ਤਾਂ ਕੋਈ ਨਾ ਕੋਈ ਆ ਹੀ ਜਾਂਦਾ ਬਣਾ ਕੇ ਲਿਆਂਦੇ ਤੇ ਕੌਣ ਤਿਆਰ ਕਰਦਾ ਅਸੀਂ ਅਸੀਂ ਪਰਿਵਾਰੀ ਆਪਣਾ ਤਿਆਰ ਕਰਦੇ ਹਾਂ ਜੀ ਅਸੀਂ ਕੜੀ ਚੌਲ ਤੇ ਰੋਜ਼ ਇੱਕ ਸਬਜ਼ੀ ਦਾਲ ਸਬਜ਼ੀ ਚੇਂਜ ਹੁੰਦੀ ਹੈਗੀ ਕੜੀ ਚੌਲ ਵਕੇ ਹੈਗੇ ਨਾਲ ਦਾਲ ਸਬਜ਼ੀ ਨਾਲ ਸਰਸਦੇ ਹੁੰਦੇ ਹੈਗੇ ਅਸੀਂ 30 ਰੁਪਏ ਦੀ ਪਲੇਟ ਦਿੰਨੇ ਆ ਜੀ ਤੇ ਜੇ ਕੋਈ ਆਪਣਾ ਆਜ ਲੋੜਵੰਦ ਆ ਵੀ ਜਾਏ ਤਾਂ ਉਹ ਵੀ ਗੁਰੂਦੀ ਕਰਪਾਈ ਆ ਉਹ ਵੀ ਆਪਾਂ ਹਾਂਜੀ ਬਲੈਰਾ ਦੀ ਕਹਾਣੀ ਦੱਸੋ ਬਲੈਰਾ ਕੀ ਹੋਇਆ ਬਲੈਰਾ ਦੇ ਵਿੱਚ ਘਰ ਦੀ ਗੱਡੀ ਹੀ ਜੇ ਤੇ ਹੋਰ ਕੋਈ ਸਾਧਨ ਹੈ ਨਹੀਂਗਾ ਤੇ ਕੋਈ ਰੇੜੀ ਤੇ ਕੋਈ ਚੀਜ਼ ਦੇ ਖਰਚ ਦੇ ਪੈਸੇ ਤੇ ਫਿਰ ਉਹ ਮੁਸ਼ਕਲੀ ਦਾ ਥੋੜਿਆ ਤੇ ਫਿਰ ਮਤਲਬ ਇਹੀ ਘਰ ਦੀ ਗੱਡੀ ਤੇ ਸੀਟਾਂ ਕੱਢ ਕੇ ਤੇ ਹੀ ਆਪਣਾ ਕੰਮ ਚਲਾ ਲਿਆ 8 ਸਾਲ ਉਮਰ ਹੋ ਗਈ ਆ ਧਿਆਨ ਨਹੀਂ ਆ ਕਿ ਇਸ ਉਮਰ ਝੋ ਨਰਾਮ ਕਰ ਲੈਣਾ ਨਹੀਂ ਨਹੀਂ ਆਰਾਮ ਦੀ ਕੀ ਲੋੜ ਆ ਆਰਾਮ ਮਨ ਸਰੀਰ ਜਿਹੜਾ ਕਰਦੇ ਠੀਕ ਰਹਿੰਦਾ ਜੀਗਾ ਆਰਾਮ ਕਰਨ ਦੇ ਨਾਲ ਸ੍ਰੀ ਠੀਕ ਨਹੀਂ ਰਿਂਦਾ ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਅੱਜ ਕੱਲ ਦੇ ਨੌਜਵਾਨ ਕੀ ਜੀ ਮਿਹਨਤ ਕਰੋ ਖੁਸ਼ ਰਹੋ ਨਾਲੇ ਆਪ ਖੁਸ਼ ਨਾਲੇ ਪਰਿਵਾਰ ਖੁਸ਼ ਤੇ ਨਾਲੇ ਆਪਣਾ ਸਰੀਰ ਤੰਦਰੁਸਤ ਮਿਹਨਤ ਕਰਨ ਦੇ ਨਾਲ ਬਹੁਤ ਫਾਇਦੇ ਆ ਜੀ ਹਾਂਜੀ ਨਾ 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 ਕੋਈ ਗੱਲ ਨਹੀਂ ਕਿਰਪਾ ਹੈ ਜਿੱਦਾਂ ਵੀ ਸਗਤ ਕਰਦੇ ਵੀ ਉਹ ਪਹਿਲਾਂ ਸੱਜਣ ਤਾਂ ਸੱਜਣ ਸਜਾਨ ਤੋਂ ਸੱਜਣ ਸਿੰਘ ਬਣਿਆ ਹੈਗਾ ਹੁਣ ਇਦਾਂ ਕਹਿ ਦਿੰਦੇ ਕਿ ਤਾਂ ਵੀ ਕਿਰਪਾ ਹੀ ਗੁਰੂ ਦੀ ਕੋਈ ਗੱਲ ਨਹੀਂ ਸੰਗਤ ਜੋ ਕਰਦੇ ਠੀਕ ਹੈ